ਆ ਗ੍ਰੇਡਡ ਜੀ ਮੱਝ ਆ ਗਈ, ਤੋਕੜ ਗੱਬਣ ਮੱਝ ਆ ਗਈ ਮਿੱਤਰੋ, ਬੇਲ ਬੂਲ ਦੀ ਜਿਹੜੀ ਪੂਰੀ ਚੰਗੀ ਆ।
ਇਹਦਾ ਸੋਲਾਂ ਤੇ ਸਤਾਰਾਂ ਦੇ ਵਿੱਚ ਰਹਿੰਦੀ ਹੈ ਜੀ।
ਸੋਲਾਂ ਤੇ ਸਤਾਰਾਂ। ਇਹਦੇ ਥੱਲੇ ਤੁਹਾਨੂੰ ਗਿਆਰਾਂ ਲੀਟਰ ਦੁੱਧ ਤਿਆਰ ਮਿਲੂ ਹੁਣ ਤੁਹਾਨੂੰ। ਤੇ ਮੈਂ ਤੁਸੀਂ ਚੈੱਕ ਕਰ ਲਓ ਮਿੱਤਰੋ, ਆ ਜਿਹੜੀ ਹੈਗੀ ਤੁਹਾਨੂੰ ਅੱਸੀ ਹਜ਼ਾਰ ਰੁਪਏ ਦੇ ਵਿੱਚ ਮਿਲਣੀ ਹੈ।
ਜਿਹੜੀ ਚਵਾਈ ਹੈ ਇਹਦੀ ਢਾਈ ਲੱਖ ਵਾਲੀ ਤੋਂ ਵੀ ਭੇੜੀ ਲੱਗੀ ਹੋਈ ਆ।
ਹਾਂ, ਅੱਛਾ, ਆ ਗਾਂ ਪੰਜਾਹ ਹਜ਼ਾਰ ਦੀ, ਚੌਦਾਂ ਕਿਲੋ ਦੁੱਧ ਤੁਹਾਨੂੰ ਤਿਆਰ ਮਿਲੂਗਾ ਕਰ।
ਵਾਲਾ ਹਰੇਕ ਆ ਕੇ ਪੁੱਛਦਾ ਵੀ ਗੱਭਣ ਆ ਇਹ।
ਅੱਛਾ, ਲੈ ਆਹ ਦੇਖ, ਆਹ ਦੇਖ ਲਓ, ਜਿਹੜੀ ਇਹ ਗੱਡੀ ਆਪਾਂ ਸਾਰੀ ਦਿਖਾ ਦਈਏ ਅੰਦਰੋਂ ਅੰਦਰੋਂ ਆਹ ਰਿੱਟੇ 'ਚ ਗੱਡੀ ਆ ਗਈ।
ਹਾਂ,
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਰਣਜੀਤ ਫੌਜੀ ਕੋਲੇ ਪਹੁੰਚੇ ਹੋਏ ਆ ਪਿੰਡ ਖਿਆਲੇ ਦੇ ਵਿੱਚ ਮਿੱਤਰੋ। ਤੇ ਮਿੱਤਰੋ ਅੱਜ ਵਾਲੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਡੇ ਵਾਸਤੇ ਤਿੰਨ ਤਾਂ ਘੱਟੋ ਘੱਟ ਆ ਗਈਆਂ ਮੱਝਾਂ ਬਾਈ ਕੋਲੇ। ਇੱਕ ਤਾਂ ਜਿਹੜੀ ਪਹਿਲੇ ਨੰਬਰ ਦੇ ਉੱਤੇ ਆ ਗਈ ਨਾ, ਆਹ ਤੋਕੜ ਗੱਭਣ ਆ ਗਈ ਤੇ ਇਹ ਗ੍ਰੇਡਡ ਨੀਲੀ ਰਾਵੀ ਜੀ ਚ ਪੈਂਦੀ ਹੈਗੀ। ਨਾਲੇ ਤਾਂ ਇਹਦੀ ਜਾਣਕਾਰੀ ਲੈ ਲਾਂਗੇ ਤੇ ਇਧਰਲੇ ਪਾਸੇ ਨਾ ਇੱਕ ਮਹੀਨੇ ਕਦੀ ਸੂਈ ਹੋਰ ਆ ਗਈ, ਆਹ ਮੱਝ ਦੀ ਵੀ ਜਾਣਕਾਰੀ ਲੈ ਕੇ ਦੇਵਾਂਗੇ। ਤੇ ਇੱਕ ਆ ਗਈ ਇਧਰਲੇ ਪਾਸੇ, ਇਹ ਹੈਗੀ ਘਰੇ ਰੱਖਣੀ ਆ। ਤੇ ਦੁੱਧ ਹੁਣ ਨਾ ਐਂ ਦੇਖ ਲਓ ਮਿੱਤਰੋ, ਇਹਦੇ ਥੱਲੇ ਚੌਦਾਂ ਕਿਲੋ ਤਿਆਰ ਆ ਬਾਈ ਕਹਿੰਦਾ, ਪਰ ਇਹ ਕਹਿੰਦਾ ਆਪਾਂ ਘਰੇ ਰੱਖੀ ਹੋਈ ਆ। ਤੇ ਨਾਲ ਜੇ ਗੱਲ ਕਰ ਲਈਏ ਨਾ, ਇਹ ਇੱਕ ਆ ਗਈ ਇਧਰਲੇ ਪਾਸੇ ਬਹਿੜਾ, ਇਹ ਵੀ ਤੁਹਾਨੂੰ ਗੱਭਣ ਮਿਲੂਗੀ। ਤੇ ਆਹ ਜਿਹੜੀ ਆ ਗਈ ਨਾ ਤਾਜੀ ਸੂਈ ਮੱਝ ਆ ਗਈ, ਇਹਦੀ ਵੀ ਜਾਣਕਾਰੀ ਲੈ ਲਾਂਗੇ। ਇਹ ਵੀ ਜਿਹੜੇ ਇਹਦਾ ਕੱਟਾ ਆ ਗਿਆ ਉਹ ਆ ਆ ਗਿਆ। ਤੇ ਨਾਲ ਇੱਕ ਦਿਖਾ ਦਾਂਗੇ ਆਪਾਂ ਤੁਹਾਨੂੰ ਇਧਰਲੇ ਪਾਸੇ ਮਿੱਤਰੋ, ਇਹ ਵੀ ਸੂਈ ਸਵਾਈ ਗਾਂ ਤੁਹਾਨੂੰ ਮਿਲੂਗੀ। ਤੇ ਇੱਕ ਦਿਖਾ ਦਾਂਗੇ ਆਪਾਂ ਤੁਹਾਨੂੰ ਗੱਡੀ, ਬਾਈ ਨੇ ਰੇਟ 'ਚ ਗੱਡੀ ਵੀ ਦੇਣੀ ਆ। ਆਜੋ ਆਪਾਂ ਕਰਾਂਗੇ ਫੌਜੀ ਸਾਹਿਬ ਨਾਲ ਗੱਲਬਾਤ ਤੇ ਲੱਗੇ ਇਹਨਾਂ ਮੱਝਾਂ ਦੀ ਜਾਣਕਾਰੀ, ਬਾਕੀ ਰੇਟ ਕਿਵੇਂ ਲੱਗੇ ਦੱਸਿਓ ਜਰੂਰ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਤੁਸੀਂ ਨਾਮ ਦੱਸੋਗੇ?
ਨਾਂ ਰਣਜੀਤ ਸਿੰਘ ਜੀ, ਪਿੰਡ ਮਲਕਪੁਰ ਖਿਆਲਾ, ਤਹਿਸੀਲ ਮਾਨਸਾ, ਡਿਸਟ੍ਰਿਕਟ ਮਾਨਸਾ ਜੀ।
ਠੀਕ ਆ ਬਾਈ। ਜੇ ਗੱਲ ਕਰੀਏ ਫੌਜੀ ਸਾਹਿਬ ਆਪਣੀ, ਘੱਟੋ ਘੱਟ ਮੈਨੂੰ ਐਂ ਲੱਗਦਾ ਕੋਈ ਛੇਵੀਂ ਸੱਤਵੀਂ ਵੀਡੀਓ ਤਾਂ ਹੋਊਗੀ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਜੇ ਹੁਣ ਤੁਹਾਡੇ ਕੰਮ ਬਾਰੇ ਗੱਲ ਕਰੀਏ, ਜੌਬ ਹੁਣ ਤੁਸੀਂ ਜਿਹੜੀ ਹੈਗੀ ਕਹਿੰਦੇ ਹੁੰਦੇ ਵੀ ਉਹ ਛੱਡਤੀ ਹੈ।
ਜੋਬ ਛੱਡਤੀ ਹੁਣ ਪਸ਼ੂਆਂ ਦੀਆਂ, ਇੱਕ ਮੇਰੇ ਕੋਲ ਮੁੰਡਾ ਰੱਖਿਆ ਹੋਇਆ, ਬਸ ਹੁਣ ਪਸ਼ੂਆਂ ਦਾ ਹੀ ਸ਼ੌਂਕ ਨਾਲ ਕਰਦੇ ਜੀ ਹੁਣ।
ਅੱਛਾ, ਠੀਕ ਹੈ ਠੀਕ ਹੈ। ਪਹਿਲਾਂ ਵਿੱਚ ਦੀ ਤੁਸੀਂ ਢਿੱਲੇ ਵੀ ਹੋ ਗਏ ਸੀ ਹਨਾ, ਤਾਂ ਕਰਕੇ ਪਸ਼ੂ ਵੀ ਵੇਚੇ ਸੀ ਆਪਾਂ।
ਹਾਂਜੀ ਹਾਂਜੀ। ਹਾਂ, ਦੁਬਾਰੇ ਸਾਰੇ ਰੱਖੇ ਨੇ ਜੀ ਹੁਣ, ਤੇ ਵਧੀਆ ਸ਼ੌਂਕ ਨਾਲ ਸਾਰਾ ਆਪਦਾ ਕੰਮ ਕਰਦੇ ਜੀ।
ਠੀਕ ਹੈ। ਅੱਛਾ ਫੌਜੀ ਸਾਹਿਬ, ਜੇ ਹੁਣ ਆਪਾਂ ਪਹਿਲੇ ਨੰਬਰ ਵਾਲੀ ਜਿਹੜੀ ਤੁਹਾਡੇ ਕੋਲੇ ਆਹ ਆ ਗਈ ਮੱਝ,
ਹਾਂਜੀ, ਇਹ ਪਿਛਲੀਆਂ ਵੀਡੀਓ 'ਚ ਵੀ ਆਪਣੇ ਹੈਗੀ ਆ, ਘਰੋਂ ਮੈਂ ਸਹੀ ਆਪਣੀ।
ਠੀਕ ਹੈ ਠੀਕ ਹੈ, ਇਹਦਾ ਸੂਆ ਦੱਸੋਗੇ ਵੀ ਕਿੰਨਵੇਂ ਸੂਏ ਵਾਸਤੇ ਗੱਭਣ?
ਤੇ ਹੁਣ ਇਹ ਤੀਜੇ ਵਾਸਤੇ ਗੱਭਣ ਜੀ, ਤੀਜੇ ਵਾਸਤੇ ਗੱਭਣ ਹੈਗੀ।
ਤੀਜੇ ਵਾਸਤੇ। ਮੰਨ ਭਲਾ ਅਗਲਾ ਚੌਥਾ ਲਵੇ।
ਮਨ ਪਾ ਜੋ ਮਰਜ਼ੀ ਲਵੇ, ਤੀਜੇ ਪਿੰਡ ਦੀ ਆ, ਪਿੰਡ 'ਚ ਹੀ ਰਵਾ ਤੁਰਿਆ ਆਉਂਦਾ ਇਹ।
ਅੱਛਾ ਠੀਕ ਹੈ।
ਤੇ ਠੰਡੀ ਸੀਲ ਦੇ
ਤੇ ਬਾਈ ਫਿਰ ਇਹ ਕਿਹ ਕਿਹ ਮਹੀਨਿਆਂ ਦੀ ਆ ਗਈ ਗੱਭਣ?
ਗੱਭਣ ਤਿੰਨ ਮਹੀਨੇ ਦੀ ਜੀ ਹੁਣ।
ਤਿੰਨ ਤਿੰਨ ਮਹੀਨੇ ਦੀ ਗੱਭਣ। ਹੁਣ ਕਿੰਨਾ ਦੁੱਧ ਹੈਗਾ ਇਸ ਥੱਲੇ?
ਹੁਣ ਇਹ ਸਵੇਰ ਦੇ ਅਸੀਂ ਦੁੱਧ ਪਾਉਣ ਦਾ ਕਰਕੇ ਇੱਕ ਡੰਗ ਪਾ ਛੱਡੀ ਜੀ ਅਸੀਂ, ਤੇ ਸਾਢੇ ਛੇ ਕਿਲੋ ਦੁੱਧ ਆ ਜੀ ਅਸਲੇ।
ਅੱਛਾ, ਸਾਢੇ ਛੇ ਕਿਲੋ ਦੁੱਧ ਹੈ, ਛੇ ਮੰਨ ਕੇ।
ਹਾਂ, ਕੋਈ ਛੇ ਮੰਨ ਕੇ ਆ ਜਾਈ, ਦੋ ਟਾਈਮ ਤਿੰਨ ਟਾਈਮ ਜਦੋਂ ਮਰਜ਼ੀ ਚੋ ਕੇ ਲੈ ਜੇ।
ਤੇ ਗੱਭਣ ਕਿਹੜੇ ਟੀਕੇ ਦੇਵਾਂ?
ਗੱਭਣੇ ਦਾ ਸਟਾਕ ਰੱਖਿਆ ਪਿਆ ਜੀ, ਉਹ ਦੇ ਦਾਂਗੇ ਅਸੀਂ ਨਾਲ।
ਅੱਛਾ ਠੀਕ ਹੈ। ਤੇ ਤਾਜੀ ਦਾ ਦੁੱਧ ਕਿੰਨਾ ਬਾਈ ਇਹਦਾ?
ਤਾਜੀ ਦਾ ਸੋਲਾਂ ਤੇ ਸਤਾਰਾਂ ਦੇ ਵਿੱਚ ਰਹਿੰਦੀ ਹੈ ਜੀ।
ਸੋਲਾਂ ਤੇ ਸਤਾਰਾਂ, ਠੀਕ ਹੈ।
ਹਾਂ, ਖੋਲ ਦਿੰਦੇ ਜੀ, ਕਾਲੇ ਖੋਲ ਦੇ।
ਖੋਲੋਗੇ ਮੜੀ ਜਿਹੀ ਆਪਾਂ ਤੋੜ ਕੇ ਦਿਖਾਈਏ। ਲਓ ਵੀ ਮੈਂ ਇਹ ਨਾ ਗ੍ਰੇਡਡ ਆ ਗਈ, ਗ੍ਰੇਡਡ ਤੇ ਬੇਲ ਬੂਲ ਬਹੁਤ ਜ਼ਿਆਦਾ ਚੰਗੀ ਆ। ਲਓ ਵੀ ਖੜਾ ਪਸ਼ੂ ਇੰਨੀ ਦਿੱਖ ਨਹੀਂ ਦਿੰਦਾ। ਹੁਣ ਆਪਾਂ ਤੁਹਾਨੂੰ ਨਾ ਲੈ ਜਾਓ ਬਈ, ਲੰਮੀ ਲੈ ਜਾਓ ਇੱਧਰਲੇ ਪਾਸੇ। ਤੇ ਥਣਾ ਥੁਣਾ ਦੀ ਜਮਾ ਓਕੇ ਆ?
ਓਕੇ ਜੀ, ਜਮਾਂ ਜੀ।
ਠੀਕ ਆ। ਲੈ ਵੀ ਥਣਾ ਦੀ ਜਿਹੜੀ ਹੈਗੀ ਨਾ ਗਾਰੰਟੀ ਰਹੂਗੀ। ਆਹ ਗ੍ਰੇਡਡ ਜੀ ਮੱਝ ਆ ਗਈ, ਤੋਕੜ ਗੱਬਣ ਮੱਝ ਆ ਗਈ ਮਿੱਤਰੋ। ਬੇਲ ਬੂਲ ਦੀ ਜਿਹੜੀ ਪੂਰੀ ਚੰਗੀ ਆ, ਲੇਵਾ ਤਾਜੀ ਦਾ ਜਿਹੜਾ ਹੈਗਾ ਨਾ ਬਹੁਤ ਸੋਹਣਾ ਬਣਾਉਂਦੀ ਆ। ਇਹ ਸਿੰਗਲ ਹੱਡੀ ਆ ਗਈ। ਫੌਜੀ ਸਾਹਿਬ, ਜੇ ਹੁਣ ਆਪਾਂ ਇਹਦੇ ਰੇਟ ਦੀ ਗੱਲ ਕਰ ਲਈਏ।
ਰੇਟ ਦਾ ਜਿਹੇ ਲੱਖ ਕਰਾ ਲਓ ਜੀ, ਪਰ ਹਾਂ ਨਾ ਇੱਕੋ ਹੀ ਜਿਹੜਾ ਛਿਆਨਵੇਂ ਹਜ਼ਾਰ ਦੀ ਦੇਣੀ।
ਹਾਂ, ਛਿਆਨਵੇਂ ਹਜ਼ਾਰ ਦੀ, ਠੀਕ ਆ।
ਹਾਂ,
ਲਓ ਵੀ ਰੇਟ ਵੀ ਜਿਹੜਾ ਹੈਗਾ ਆਪਾਂ ਤੁਹਾਨੂੰ ਵਿੱਚ ਦੱਸਤਾ। ਇਹ ਥਣ ਲੇਵੇ ਦੀ ਮੈਂ ਤੁਹਾਨੂੰ ਦਿਖਾ ਦੇਣਾ, ਆਹ ਦੇਖ ਲਓ, ਥਣ ਲੇਵਾ ਵੀ ਚੈੱਕ ਕਰ ਲਓ। ਬਾਕੀ ਨਾ ਇਹ ਤੁਹਾਨੂੰ ਮੈਂ ਦੱਸਾਂ ਗੱਲ, ਜਦੋਂ ਤਾਜੀ ਸੂਣ ਵਾਲੀ ਹੋਈ ਤਾਂ ਉਹ ਪੂਰੀ ਸੋਹਣੀ ਤਿਆਰ ਹੁੰਦੀ ਹੈ ਇਹ ਕਰਮ ਵਾਲੀ, ਤੇ ਲੇਵਾ ਤਾਂ ਪੂਰਾ ਬਣਾਉਂਦੀ ਹੈ ਫੌਜੀ ਸਾਹਿਬ ਉਦੋਂ,
ਬਹੁਤ ਜੀ, ਉਹ ਤਾਂ ਲੈ ਕੇ ਬੈਠੇ ਨਹੀਂ ਆਂਦਾ ਤਾਂ।
ਹਨਾ?
ਹਾਂ,
ਇਹ ਉਦੋਂ ਮੈਨੂੰ ਐਂ ਲੱਗਦਾ ਜਦੋਂ ਆਪਾਂ ਪਹਿਲਾਂ ਆਏ ਸੀਗੇ, ਮੈਨੂੰ ਲੱਗਦਾ ਉਦੋਂ ਸੂਈ ਜੀ ਸੀਗੀ, ਇਹ ਤਾਜੀ ਸੂਈ ਸੀਗੀ।
ਤਾਜੀ ਸੂਈ ਹੋਈ ਸੀ ਉਦੋਂ ਹੀ। ਹਾਂਜੀ,
ਠੀਕ ਆ। ਤੇ ਜਿਹੜੀ ਆਹ ਆ ਗਈ ਨਾਲ ਤੇ ਦੂਜੇ ਨੰਬਰ ਤੇ,
ਇਹ ਹੀ ਆਪਣੀ ਖਰੀਦੀ ਹੋਈ ਸੀਗੀ ਤੇ ਇਹਨੂੰ ਹੋ ਗਏ ਸੂਈ ਨੂੰ ਅੱਜ ਪੱਚੀ ਤੋਂ ਤੀਹ ਦਿਨ ਹੀ।
ਅੱਛਾ, ਤੇ ਕਿੰਨਾ ਦੁੱਧ ਆ ਹੁਣ ਇਹ ਥੱਲੇ?
ਹੁਣ ਇਹ ਥੱਲੇ ਗਿਆਰਾਂ ਲੀਟਰ, ਕੋਈ ਆ ਕੇ ਚਾਰ ਡੰਗ ਪੰਜ ਡੰਗ ਜਦੋਂ ਮਰਜ਼ੀ ਚੋਲੇ ਜੀ।
ਮਗਰ ਬੱਚਾ ਕੱਟਾ, ਇਹ ਆਹ ਸਾਹਮਣੇ, ਠੀਕ ਆ।
ਮਗਰ ਬੱਚਾ ਇਹਦੇ ਕੱਟਾ ਜੀ, ਉਹ ਸਾਹਮਣੇ ਖੜਾ ਜੀ ਉਧਰ। ਹਾਂਜੀ,
ਆਹ ਕੱਟਾ ਆ ਗਿਆ, ਹੁਣ ਗਿਆਰਾਂ ਤਿਆਰ।
ਗਿਆਰਾਂ ਤਿਆਰ ਹੈ ਜੀ, ਬੰਦਾ ਚੋਲੇ ਬੁੜੀ ਚੋਲੇ, ਚਾਰੂ ਬਹੁਤ ਆ, ਦੇਖ ਲਓ ਉਹਦੀ ਖੁਰਣੀ ਦਿਖਾ ਦਿਓ, ਜਮਾਂ ਚੱਟੀ ਪਈ ਹੈ।
ਹੂੰ ਤੇ ਫਿਰ ਮੈਨੂੰ ਐ ਦੱਸੋਗੇ ਹੁਣ ਇਹ ਸੂਆ ਕਿੰਨਵਾਂ?
ਸੂਆ ਜੀ ਇਹ ਵੀ ਤੀਜਾ ਜੀ, ਤੀਜਾ ਜੀ।
ਤੀਜਾ। ਖੋਲਿਓ ਫਿਰ ਕਰਾਂ ਆਪਾਂ। ਆ ਦੇਖੋ, ਇਹ ਆ ਦੇਖੋ ਥਾਣ ਜਿਹੜੇ ਦੇਖ ਲਓ ਤੁਸੀਂ, ਫਲੀਆਂ ਵਰਗੇ ਥਾਣ ਪਏ ਹੈਗੇ, ਐਨ ਕੱਲਾ ਕੱਲਾ ਥਾਣਾ, ਸਿੰਗ ਜ਼ਰੂਰ ਖੁੱਲਾ।
ਕਹਿਣ ਨੂੰ ਆਪਾਂ ਇਹਨੂੰ ਦੂਜਾ ਕਹੀ ਜਾਈਏ, ਇਹ ਤੀਜਾ ਸੂਆ ਜੀ।
ਫੌਜੀ ਸਾਹਿਬ ਖੋਲ ਲੋ ਕਰਾਂ ਤੇ ਇਹਦਾ ਰੇਟ ਦੱਸ ਦਿਓ ਮੈਨੂੰ ਕਰਾਂ।
ਰੇਟ ਇਹਦਾ ਲੱਖ ਰੁਪਈਆ ਜੀ।
ਟਾਟਾ ਬਾਟਾ ਕਰ ਕਰ ਰਿਹਾ ਹੁਣ ਤੂੰ।
ਟਾੜਾ ਬੜਾ ਇੱਕੋ ਹੀ ਪਚਾਨਵੇਂ ਹਜ਼ਾਰ ਜੀ, ਪਚਾਨਵੇਂ ਦੀ।
ਪਚਾਨਵੇਂ ਦੀ, ਠੀਕ ਆ। ਲੈ ਵੀ ਆਹ ਤੁਹਾਨੂੰ ਇਹਨਾਂ ਦੀਆਂ ਮੱਝਾਂ ਜਿਹੜੀਆਂ ਰਹਿੰਦੀਆਂ ਮਿੱਤਰੋ, ਇਹ ਇਸ ਛੱਤ ਥੱਲੇ ਆ, ਮੈਨੂੰ ਲੱਗਦਾ ਅੱਜ ਹੀ ਖੋਲੀਆਂ ਨੇ। ਤੇ ਆਹ ਦੇਖ ਲਓ, ਇਹਦੇ ਥੱਲੇ ਗਿਆਰਾਂ ਕਿਲੋ ਦੁੱਧ ਤਿਆਰ ਮਿਲੂ, ਜਮਾ ਤਿਆਰ ਦੁੱਧ ਵਾਲੀ ਆ ਗਈ। ਤੇ ਹਵਾਨਾ ਜਿਹੜਾ ਹੈਗਾ ਉਹ ਵੀ ਫਿਕਸ ਰੱਖਦੀ ਆ, ਥਣਾ ਥੁਣਾ ਦੀ ਜਮਾ ਓਕੇ ਆ।
ਓਕੇ ਜੀ, ਜਮਾਂ ਜੀ।
ਠੀਕ ਆ, ਲਿਆਓ ਜੀ, ਲਿਆਓ ਕਰਾਂ।
ਦੋ ਡੰਗ ਚਾਰ ਡੰਗ ਜਾਂ ਤਸੱਲੀ ਕਰਕੇ ਲੈ ਕੇ ਜਾਵੇ ਜੀ।
ਠੀਕ ਆ। ਇਹ ਆਹ ਦੇਖ ਲਓ ਮਿੱਤਰੋ, ਇਹਦੇ ਥੱਲੇ ਤੁਹਾਨੂੰ ਗਿਆਰਾਂ ਲੀਟਰ ਦੁੱਧ ਤਿਆਰ ਮਿਲੂ ਹੁਣ ਤੁਹਾਨੂੰ, ਤੇ ਮਗਰ ਕੱਟਾ ਇਹਦਾ। ਇਹ ਆ ਜਾਓ। ਅੱਛਾ ਬਾਈ, ਜਿਹੜੀ ਤੇਰੇ ਕੋਲੇ ਆਹ ਮੱਝ ਆ ਗਈ ਬਾਈ, ਇਸ ਮੱਝ ਦਾ ਸੂਆ ਬਾਈ?
ਹਾਂਜੀ, ਇਹਦਾ ਸੂਆ ਹੈ ਚੌਥਾ ਜੀ।
ਚੌਥਾ ਸੂਆ।
ਹਾਂਜੀ, ਕਹਿਣ ਨੂੰ ਗੱਪ ਮਾਰੀਏ ਵਪਾਰੀਆਂ ਵਾਂਗੂ, ਇਹ ਤੀਜਾ ਜੀ, ਇਹ ਦੂਜਾ, ਚੌਥਾ ਸੂਆ ਜੀ ਇਹ।
ਕਿੰਨਾ ਦਿਨ ਹੋ ਗਏ ਸੂਈ ਨੂੰ? ਚੌਥਾ ਸੂਆ।
ਹਾਂਜੀ,
ਤੇ ਫਿਰ ਮੈਨੂੰ ਐ ਦੱਸੋ ਵੀ ਕਿੰਨੇ ਦਿਨਾਂ ਦੀ ਸੂਈ ਹੈ?
ਅੱਠਵਾਂ ਦਿਨ ਹੈ ਸੂਈ ਨੂੰ, ਮਗਰ ਕੱਟੀ ਹੈ ਜੀ।
ਮਗਰ ਕੱਟੀ ਹੈ।
ਹਾਂ, ਨੌ ਕਿਲੋ ਦੁੱਧ ਠੰਡਾ ਤਿਆਰ ਹੈ।
ਤੇ ਕਿੰਨਾ ਦੁੱਧ ਤਿਆਰ ਹੈ ਹੁਣ?
ਜਿਹੜੀ ਚਵਾਈ ਹੈ ਇਹਦੀ ਢਾਈ ਲੱਖ ਵਾਲੀ ਤੋਂ ਵੀ ਭੇੜੀ ਲੱਗੀ ਹੋਈ ਆ।
ਹਾਂ, ਅੱਛਾ, ਨੌ ਕਿਲੋ ਦੁੱਧ ਤਿਆਰ ਮਿਲੂ।
ਹਾਂ, ਨਾੜਾ ਨੂੜਾ ਦਿਖਾ ਦਿਓ ਜੀ ਲੇਵੇ ਤੇ ਨੇੜੇ ਕਰਕੇ।
ਅੱਛਾ, ਤੇ ਇਹਨੂੰ ਖੋਲ ਫਿਰ ਕਰਾਂ ਆਪਾਂ, ਇੱਧਰ ਹੀ ਕੱਢ ਲਿਆ ਕਰਾਂ, ਇੱਧਰ ਥਾਂ ਭੀੜਾ।
ਖੋਲ ਦਿੰਦੇ ਜੀ।
ਇਹ ਇਹਦਾ ਨਾ ਇੱਕ ਪੈਰ ਤੁਹਾਨੂੰ ਬੱਗਾ ਜਿਹਾ ਮਿਲੂਗਾ ਮਿੱਤਰੋ। ਇਹ ਇਹਨੂੰ ਵੀ ਆਪਾਂ ਮਤਲਬ ਮੱਥੇ 'ਚ ਵੀ ਫੂਲ ਆ ਗਿਆ। ਫੌਜੀ ਸਾਹਿਬ ਰੇਟ ਕਿੰਨਾ ਕਰਤਾ ਇਹਦਾ?
ਰੇਟ ਇਹਦਾ ਜਮਾਂ ਛੋਟਾ ਜਿਹਾ ਜੀ, ਬਿਆਸੀ ਹਜ਼ਾਰ ਰੁਪਏ।
ਕਿੰਨਾ? ਜਾਂ ਤਾਂ ਅੱਸੀ ਕਰ ਲਾ।
ਅੱਸੀ ਕਰ ਲਓ ਚਲੋ ਜੀ।
ਠੀਕ ਆ ਗੱਲ। ਲੈ ਵੀ ਆਹ ਦੇਖ ਲਓ, ਇਹਦੇ ਥੱਲੇ ਤੁਹਾਨੂੰ ਨਾ ਜਿਹੜਾ ਹੈਗਾ ਵੀ ਨੌ ਲੀਟਰ ਅੱਸੀ ਹਜ਼ਾਰ ਰੁਪਏ ਦੇ ਵਿੱਚ ਮਿਲਣੀ ਆ। ਹਵਾਨਾ ਜਿਹੜਾ ਹੈਗਾ ਇਹ ਆਹ ਦੇਖ ਲਓ, ਬਾਹਰ ਆਹ ਦੇਖੋ, ਨਾੜਾ ਨੂੜਾ ਵੀ ਚੰਗੀਆਂ। ਬਾਹਰ ਮੈਂ ਨਾ ਇਹ ਖਲਾਇਆ ਸੀ, ਲੰਮੀ ਲੈ ਜਾਓ।
ਲਓ ਜੀ,
ਇਹ ਆਹ ਦੇਖ ਲਓ, ਹੁਣ ਤੁਸੀਂ ਚੈੱਕ ਕਰ ਲਓ ਮਿੱਤਰੋ, ਆਹ ਜਿਹੜੀ ਹੈਗੀ ਤੁਹਾਨੂੰ ਅੱਸੀ ਹਜ਼ਾਰ ਰੁਪਏ ਦੇ ਵਿੱਚ ਮਿਲਣੀ ਹੈਗੀ ਤੇ ਅੱਠ ਦਿਨ ਸੂਈ ਨੂੰ। ਦੁੱਧ ਕਰਿਓਗੀ ਕਿ ਕਿਲੋ ਦੋ ਕਿਲੋ ਹੋਰ ਵਧਾਊਗੀ?
ਦੁੱਧ ਤਾਂ ਜੀ ਇਹ ਆਰਾਮ ਨਾਲ ਹੀ ਬਾਰਾਂ ਕਿਲੋ ਦਿਓ।
ਅੱਛਾ, ਬਾਰਾਂ ਕਿਲੋ,
ਹਾਂ, ਬਸ ਚੰਗੀ ਸੇਵਾ ਵਾਲਾ ਬੰਦਾ ਹੋਵੇ ਕੋਈ।
ਠੀਕ ਹੈ।
ਹਾਂ,
ਇਹ ਆਹ ਲੈ ਜਾਓ ਕਿਰਾ ਮਿੱਤਰੋ, ਪੱਕੇ ਥਾਣੇ ਮਾਰ ਰੱਖੀਆਂ ਮੱਝਾਂ ਤੇਰੀਆਂ ਬਾਈ। ਇਹ ਇਹ ਕਦੋਂ ਲਿਆਂਦੀ ਸੀਗੀ?
ਨਹੀਂ ਪੱਕੇ ਦਾ। ਇਹ ਆਪਣੇ ਗੱਭਣ ਲਈ ਸੀਗੀ, ਆਪਣੇ ਕੋਲੇ ਸੂਈ ਹੋਈ ਹੈ, ਜੇਰ ਜੱਪਾ ਵਧੀਆ ਪਿਆ ਹੈ ਸਾਰਾ।
ਅੱਛਾ, ਗੱਭਣ। ਅੱਛਾ, ਸਾਰੀ ਉਹ ਗਰੰਟੀ ਰਹੂਗੀ, ਠੀਕ ਹੈ।
ਹਾਂ, ਉਹ ਚੀਜ਼ ਦੀ ਗਰੰਟੀ ਹੈ ਕੋਈ।
ਬਾਕੀ ਕੱਲੀ ਲਿੱਸੀ ਲਿੱਸੀ ਆ, ਊਂ ਤਾਂ ਹਵਾ ਹਵਾਨਾ ਤੇਰੀ ਵਾਲੀ ਗੱਲ ਦੇਖੀ ਲੈ।
ਲਿੱਸੀ ਲਿੱਸੀ ਹੈ ਇਕੱਲੀ। ਚਵਾਈ ਤਾਂ ਇਹਦੀ ਮੈਂ ਦੱਸਾਂ ਮੈਂ ਢਾਈ ਲੱਖ ਵਾਲੀ ਦੀ ਵੀ ਨਹੀਂ ਲੱਗੀ ਹੁੰਦੀ ਹੈ ਜੀ।
ਅੱਛਾ, ਚਵਾਈ ਬੰਬ ਹੈ।
ਚਵਾਈ ਬੰਬ ਇਹ ਬੱਚਾ ਲਾ ਕੇ ਤਾਂ ਹੁਣ ਦਿਖਾ ਦਿੰਦੇ ਜੀ।
ਚੱਲ ਕੇ ਉਹ ਲਾ ਦੇ ਬੱਚਾ, ਉਹਨੂੰ ਕਹਿ ਬਾਈ ਨੂੰ ਦੂਜੇ ਨੂੰ ਆਪਣੇ ਨੂੰ ਬੱਚਾ ਲਾ ਦੇ ਕਰਾਂ ਉਹਨੇ।
ਲਾ ਲਾ ਕਾਲੇ, ਛੱਡ ਦੇ ਬੱਚਾ ਇਹਦਾ।
ਤੇ ਫੌਜੀ ਸਾਹਿਬ, ਜਿਹੜੀ ਤੁਹਾਡੇ ਕੋਲੇ ਆਹ ਗਾਂ ਆ ਗਈ, ਇਹ ਕਰਾਸ ਜਾ ਆ ਗਈ ਹੈਨਾ?
ਹਾਂਜੀ, ਕ੍ਰੋਸ ਗਾਂ ਜੀ, ਇਹ ਫੈਟ ਬਹੁਤ ਚੰਗੀ ਹੈ ਇਹਦੀ।
ਅੱਛਾ,
ਹੁਣ ਇਹਦੀ ਪੰਜ ਤੋਂ ਉੱਪਰ ਫੈਟ ਆ ਰਹੀ ਹੈ।
ਤੇ ਕੈ ਦਿਨ ਹੋ ਗਏ ਸੂਈ ਨੂੰ?
ਇਹਨੂੰ ਵੀ ਅੱਠ ਦਿਨ ਹੋਇਆ ਇਕੱਠੀਆਂ ਸੂਈਆਂ ਜੀ।
ਇਹਦੇ ਮਗਰ ਬੱਚੀ ਹੈ,
ਇਹਦੇ ਮਗਰ ਵੱਛੀ ਬਹੁਤ ਟੌਪ ਦੀ ਹੈ ਜੀ।
ਠੀਕ ਹੈ। ਤੇ ਕਿੰਨਾ
ਹਾਂ, ਠੰਡੀ ਸੀਲ ਆ, ਕੋਈ ਐ ਨਾ ਮੰਨੇ ਵੀ ਸਿੰਗ ਨੇ ਇਹਦੇ ਜੀ।
ਹਾਂ,
ਲਓ, ਕੋਈ ਐ ਨਾ ਮੰਨੇ ਵੀ ਸਿੰਗਾਂ ਵਾਲੀ ਕੋਈ ਮਾਰਦੀ ਨਾ ਹੋਵੇ, ਕੋਈ ਨਾ ਹੋਵੇ।
ਤੇ ਕਿੰਨਾ ਦੁੱਧ ਤਿਆਰ ਹੈ ਹੁਣ ਇਹ ਥੱਲੇ?
ਦੁੱਧ ਇਹ ਚੌਦਾਂ ਕਿਲੋ ਤਿਆਰ ਹੈ ਜੀ।
ਅੱਛਾ
ਤੇ ਇਹਨੂੰ ਥੋੜੀ ਜਿਹੀ ਨਾ ਇੱਕ ਦਿਨ ਮੋਕ ਲੱਗ ਗਈ ਸੀਗੀ, ਪਹਿਲਾਂ ਇਹ ਜਾ ਟੱਕਰੀ ਸੀ ਸੋਲਾਂ ਸਾਲਾਂ ਨੂੰ।
ਅੱਛਾ, ਸੋਲਾਂ ਨੂੰ।
ਹਾਂ, ਤੇ ਹੁਣ ਇਹ ਥੱਲੇ ਚੌਦਾਂ, ਇਹ ਤੜਕੇ ਬੰਦੇ ਨੇ ਕਿਸੇ ਨੇ ਚਾਉਣਾ, ਜਿਵੇਂ ਮਰਜ਼ੀ ਆ ਕੇ ਚੌਦਾਂ ਕਿਲੋ ਦੁੱਧ ਚੋਲੇ।
ਅੱਛਾ, ਚੌਦਾਂ, ਹਾਂ ਖੋਲੋ ਫਿਰ ਕਰਾਂ। ਤੇ ਇਹਦਾ ਰੇਟ ਕਿੰਨਾ?
ਖੋਲ ਦੇ।
ਜਮਾ ਨਿੱਕਾ ਜਿਹਾ ਰੇਟ ਕਰੀ,
ਰੇਟ ਇਹਦਾ ਜਮਾਂ ਹੀ ਹਾਂ ਨਾ ਜੀ ਪਚਵੰਜਾ ਮੰਗਦੇ ਆ, ਪੰਜਾਹ ਦੀ ਇੱਕੋ ਹੀ ਬਸ।
ਪੰਜਾਹ ਦੀ।
ਪੰਜਾਹ ਚ ਬੰਦਾ ਤੰਗ ਨਾ ਕਰੇ ਛੋੜੇ ਜੱਪੇ ਵਾਲਾ।
ਚੱਲ ਫਿਰ ਕੋਈ ਗੱਲ ਨਹੀਂ, ਤੰਗ ਕਰਨਾ ਨਹੀਂ ਤਾਂ ਤੰਗ ਵੀ ਕਰਨਗੇ, ਤੈਨੂੰ ਮੈਂ ਦੱਸਾਂ ਗੱਲ। ਤੇ ਉਹਦਾ ਅਗਲਾ ਤੈਨੂੰ ਮੈਂ ਦੱਸਾਂ, ਜਦੋਂ ਐਨ ਆ ਗਿਆ ਕੰਮ, ਛੋੜ ਵੀ ਕਰਾਵਾਂਗੇ, ਸਾਰਾ ਕੁਝ ਕਰਾਵਾਂਗੇ ਅਸੀਂ। ਇਹ ਆਹ ਦੇਖ ਲਓ ਮਿੱਤਰੋ, ਇਹਦਾ ਪੰਜਾਹ ਹਜ਼ਾਰ ਰੁਪਏ ਦੀ ਗਾਂ ਦੇਣੀ ਆ ਆਹ। ਤੇ ਲੰਮੀ ਲੁੰਮੀ ਵੀ ਠੀਕ ਆ, ਰੰਗ ਦੇਖ ਲਓ ਤੁਸੀਂ, ਲੇਵਾ ਬਹੁਤ ਸੋਹਣਾ ਭਾਈ। ਹੁਣ ਇਹਦੇ ਥੱਲੇ ਚੌਦਾਂ ਲੈ ਜਾਓ, ਇਹਦੀ ਮੈਂ ਬੱਚੀ ਦਿਖਾ ਦਿੰਦਾ।
ਚੌਦਾਂ ਜੀ।
ਲੈ ਵੀ ਆਹ ਗਾਂ ਪੰਜਾਹ ਹਜ਼ਾਰ ਦੀ, ਚੌਦਾਂ ਕਿਲੋ ਦੁੱਧ ਤੁਹਾਨੂੰ ਤਿਆਰ ਮਿਲੂਗਾ ਕਰਮ ਵਾਲੀ ਥੱਲੇ, ਹਨਾ। ਤੇ ਸੂਆ ਕਿੰਨਵਾਂ ਸੂਈ ਹੈ ਜੀ?
ਛੱਡਣਾ
ਛੱਡ ਦੇ ਛੱਡ ਦੇ ਬੱਚਾ ਤੂੰ ਤਾਂ, ਕੋਈ ਨਹੀਂ ਕੋਈ ਨਹੀਂ।
ਲਹਾਉਣਾਗਾ,
ਆਹ ਦੇਖ ਲਓ ਬੱਚੀ ਹੈ ਜਿਹੜੀ ਮਿੱਤਰੋ।
ਖੜਿਆਰੀ ਕੱਚਾ ਹਲੇ।
ਹਾਂ ਲੈ ਵੀ ਇਹਦਾ ਵੀ ਬੱਚਾ ਦਿੱਤਾ ਛੱਡ ਆਪਾਂ। ਆਇਓ ਫੌਜੀ ਸਾਹਿਬ, ਉਹਨੇ ਆਪਾਂ ਮੈਨੂੰ ਐਂ ਦੱਸੋ, ਜਿਹੜੀ ਆਹ ਬੱਚੀ ਦੇਣੀ ਹੈ, ਇਹ ਬੱਚੀ ਦਾ ਦੱਸਿਓ ਕਰਾਂ।
ਹਾਂਜੀ, ਇਹ ਬੱਚੀ ਘਰੇ ਪਾਲੀ ਹੋਈ ਹੈ ਜੀ, ਪਹਿਲਾਂ ਨੇ ਸਾਰੀਆਂ ਵੀਡੀਓ 'ਚ ਹੈਗੀ ਆ ਇਹ, ਕੋਈ ਦੇਖਣੀ ਚਾਹੀਏ ਦੇਖ ਸਕਦਾ।
ਅੱਛਾ, ਠੀਕ ਹੈ। ਕਿੰਨੀ ਕੁ ਉਮਰ ਹੈ ਇਹਦੀ
ਇਹਦੀ ਉਮਰ ਹੁਣ ਤਕਰੀਬਨ ਦੋ ਸਾਲ ਦੇ ਹੋਣ ਵਾਲੀ ਹੈ ਨੇੜੇ।
ਤੇ ਗੱਭਣ ਕਿੰਨੇ ਚਿਰ ਦੀ ਹੈ?
ਗੱਬਣ ਬਾਈ ਇਹ ਐਵੇਂ ਝੂਠ ਨਹੀਂ ਮਾਰਿਆ, ਪਹਿਲਾਂ ਤੇਈ ਤਰੀਕ ਨੂੰ ਟੀਕਾ ਭਰਾਇਆ ਸੀ, ਦੁਬਾਰੇ ਹੀਟ 'ਚ ਆ ਗਈ ਇਹ।
ਹਾਂ ਠੀਕ ਹੈ,
ਹੁਣ ਇਹਦੇ ਪਰਸੋਂ ਨੂੰ ਸਾਹੀਵਾਲ ਦਾ ਸਟਰਾ ਭਰਾਇਆ ਪਰਸੋਂ।
ਪਰਸੋਂ, ਠੀਕ ਹੈ, ਪਰਸੋਂ ਹੀ।
ਸਾਹੀਵਾਲ ਦਾ ਸਟਰਾ ਆਪਣੇ ਕੋਲੇ ਪਿਆ, ਡਾਕਟਰ ਨਾਲ ਬੰਦਾ ਗੱਲ ਕਰ ਸਕਦਾ।
ਤੇ ਕੀ ਰੇਟ ਰਹੂ ਇਹਦਾ?
ਅੱਜ ਤੀਜਾ ਦਿਨ ਆ। ਇਹਦਾ ਰੇਟ ਇੱਕੋ ਹੀ ਬਈ ਪੈਂਤੀ ਹਜ਼ਾਰ ਰੁਪਈਆ, ਪੈਂਤੀ ਹਜ਼ਾਰ ਰੁਪਈਆ।
ਪੈਂਤੀ ਹਜ਼ਾਰ ਰੁਪਈਆ, ਠੀਕ ਹੈ।
ਬੰਦਾ ਉਹ ਫੋਨ ਲਾਵੇ ਜਿਹਨੂੰ ਕੋਈ ਸ਼ੌਂਕ ਦਾ ਪਤਾ ਜਾਂ ਜਿਹਨੂੰ ਪਤਾ ਵੀ ਪਾਲੀ ਕਿਵੇਂ ਆ, ਕਿਹੜੇ ਲੋਟਾ।
ਹਾਂ
ਦੀ ਝੋਲੀ ਦਿਖਾ ਦਿਓ, ਇਹਦੀ ਝੋਲੀ ਦਿਖਾ ਦਿਓ।
ਲੈ ਝੋਲੀ ਦਿਖਾ ਦਿੰਦੇ ਆ। ਹਾਂ ਇਹ ਆਹ ਥਣ ਥੁਣ ਬੜਾ ਕੱਬਾ ਲੱਗਿਆ ਹਨਾ।
ਮਾਹੀ ਵਾਲਾ ਹਰੇਕ ਆ ਕੇ ਪੁੱਛਦਾ ਵੀ ਗੱਭਣ ਆ ਇਹ।
ਅੱਛਾ ਲੈ ਆਹ ਦੇਖ ਲਓ ਮਿੱਤਰੋ, ਰੱਥ ਤਾਂ ਜਿਹੜੇ ਇਹਦੇ ਐਂ ਲੱਗਦਾ ਵੀ ਗੱਭਣੀ ਹੁੰਦੀ ਜਿਵੇਂ ਹਨਾ।
ਹਾਂ ਹਾਂ ਹਾਂ
ਤੇ ਉਹ ਕਰੇ ਚੱਲਿਓ ਕਰਾਂ ਫੌਜੀ ਸਾਹਿਬ ਉਧਰ ਕਰਾਂ, ਧਾਰਾ ਮਾਰ ਕੇ ਦਿਖਾਇਓ।
ਲਿਆ ਜੀ,
ਲੈ ਵੀ ਮਿੱਤਰੋ ਆਹ ਦੇਖ ਲਓ, ਮੇਰੇ ਕਨੀ ਥੋੜਾ ਜਿਹਾ ਉੱਪਰਾ ਕਰਦੀ ਐ। ਫੌਜੀ ਸਾਹਿਬ ਮੈਂ ਇੱਧਰ ਆਇਆ, ਮੈਨੂੰ ਐ ਲੱਗਦਾ ਛਾਲ ਨਾ ਮਾਰ ਜੇ ਕਿਤੇ ਇਹ।
ਡਰਦੇ ਜ਼ਰੂਰ ਆ ਜੀ।
ਹਾਂ ਧਾਰਾ ਮੈਂ ਹਾਂ ਇੱਥੇ ਹੀ ਦਿਖਾ ਦੇਣਾ, ਮੈਂ ਥੋੜਾ ਜਿਹਾ ਪਾਸੇ ਹੋ ਜਾਊ।
ਹਾਂ ਧਾਰਾਂ ਦਿਖਾ ਦਿਓ ਜੀ।
ਹਾਂ ਹੁਣ ਇੱਥੇ ਆ ਜਾਓ।
ਲਓ ਥਣ ਦਿਖਾ ਦਿਓ, ਧਾਰਾਂ ਦਿਖਾ ਦਿਓ।
ਹਾਂ ਇਹ ਆਹ ਦੇਖ ਲਓ ਮਿੱਤਰੋ, ਧਾਰਾਂ ਚੈੱਕ ਕਰ ਲਓ। ਧਾਰ ਕਿਵੇਂ ਐ?
ਧਾਰ ਤਾਂ ਇੱਕ ਨੰਬਰ ਆ ਜੀ, ਪੋਲੀ ਠੰਡੀ, ਥੋੜੀ ਡਰਦੀ ਐ ਸੋਥੋਂ।
ਮੈਥੋਂ ਡਰਦੀ ਹੈ ਨਾ ਇਹ। ਆਹ ਦੇਖ ਲਓ, ਕੱਲੇ ਕੱਲੇ ਜੋ ਮਾਰ ਦੋ।
ਹਾਂ ਜੇ ਕਿਸੇ ਬੰਦੇ ਨੇ ਜਮਾ ਦੋ ਡੰਗ ਤਿੰਨ ਡੰਗ ਚੋ ਕੇ ਲੈ ਕੇ ਜਾਣੀ ਹੈ, ਚੋ ਕੇ ਲੈ ਜੀ, ਬਿਲਕੁਲ ਗਾਰੰਟੀ ਨਾਲ ਜਮਾ।
ਹਾਂ ਠੀਕ ਹੈ। ਕਿਵੇਂ?
ਜੇ ਕੋਈ ਕੋਈ ਨੁਕਸ ਹੋਵੇ ਆਪਾਂ ਇਹ ਚੀਜ਼ ਦੇ ਦੇਣਦਾਰ ਆ ਜੀ।
ਠੀਕ ਹੈ।
ਹਾਂ ਰੇਟ ਇਹਦਾ ਹੀ ਬਸ ਹਾਂ ਨਾ ਜਾਂ ਅੱਸੀ ਹਜ਼ਾਰ ਰੁਪਈਆ।
ਤੇ ਇਹਦਾ ਰੇਟ ਕਿੰਨਾ ਕਰਿਆ ਸੀ ਆਪਾਂ? ਅੱਸੀ ਹਜ਼ਾਰ ਰੁਪਇਆ।
ਹਾਂਜੀ
ਠੀਕ ਹੈ। ਫੌਜੀ ਸਾਹਿਬ ਨੰਬਰ ਕਿਹੜਾ ਚੱਲਦਾ ਆਪਣੇ ਕੋਲੇ?
ਨੰਬਰ ਆਪਣਾ ਬਿਆਸੀ ਅੱਠ ਉਨਤਾਲੀ ਤਰਵੰਜਾ ਅੱਠ ਸਤਵੰਜਾ ਜੀ।
ਬਿਆਸੀ ਅੱਠ ਸੌ ਉਨਤਾਲੀ।
ਉਨਤਾਲੀ ਤਰਵੰਜਾ ਅੱਠ ਸਤਵੰਜਾ ਜੀ।
ਠੀਕ ਹੈ। ਤੇ ਚੱਲੇ ਗਏ ਆਪਾਂ ਉਧਰ ਫਿਰ।
ਚਲੋ ਜੀ।
ਅੱਛਾ ਫੌਜੀ ਸਾਹਿਬ, ਜਿਹੜੀ ਹੁਣ ਤੁਹਾਡੇ ਕੋਲ ਆਹ ਗੱਡੀ ਆ ਗਈ, ਤੇ ਇਹ ਗੱਡੀ ਦਾ ਮਾਡਲ ਦੱਸੋਗੇ ਪਹਿਲਾਂ ਮੈਨੂੰ?
ਹਾਂਜੀ ਇਹ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ, ਸੈਕੰਡ ਓਨਰ ਹੈ ਜੀ।
ਅੱਛਾ ਦੋ ਹਜ਼ਾਰ ਬਾਰਾਂ ਮਾਡਲ, ਸੈਕੰਡ ਓਨਰ ਤੇ ਹਰਿਆਣਾ ਨੰਬਰ ਹੈ।
ਹਾਂਜੀ ਹਰਿਆਣਾ ਨੰਬਰ ਹੈ ਜੀ।
ਠੀਕ ਹੈ,
ਐਨ ਓ ਸੀ ਆਪਾਂ ਇਹਦੀ ਲੈ ਕੇ ਦੇ ਦਾਂਗੇ, ਡਾਇਰੈਕਟ ਬੰਦੇ ਨਾ ਕਰਾਉਣੀ ਨਾ ਕਰਾ ਕੇ ਦੇ ਦਾਂਗੇ, ਨਾ ਕਰਾ ਕੇ ਦੇ ਦਾਂਗੇ।
ਨਾ ਕਰਾ ਕੇ ਦੇ ਦੋਗੇ। ਠੀਕ ਹੈ। ਤੇ
ਕਿਸੇ ਪਾਸਿਓਂ ਕੋਈ ਡੈਂਟਿੰਗ ਨਹੀਂ, ਕੋਈ ਟੱਚਿੰਗ ਨਹੀਂ ਹੈਗੀ, ਕੋਈ ਓਰੀਜਨਲ ਆ ਸਾਰੀ।
ਅੱਛਾ ਓਰੀਜਨਲ ਆ ਗਈ, ਕਿੰਨੀ ਚੱਲੀ ਹੋਈ ਹੈ?
ਇਹ ਚੱਲੀ ਹੈ ਜੀ ਬਾਨਵੇਂ ਹਜ਼ਾਰ, ਬਾਨਵੇਂ ਹਜ਼ਾਰ।
ਬਾਨਵੇਂ ਹਜ਼ਾਰ।
ਇਹ ਚਾਰੇ ਟਾਇਰ ਲੱਗਿਆ ਨੂੰ ਇੱਕ ਹਫ਼ਤਾ ਹੋਇਆ,
ਅੱਛਾ ਅੱਛਾ, ਚਾਰੇ ਟਾਇਰ ਨਵੇਂ।
ਚਾਰੇ ਟਾਇਰ ਨਵੇਂ ਲਾਤੇ ਤੇ ਚਾਰਾਂ ਟਾਇਰਾਂ ਨੂੰ ਮੈਨੂੰ ਇੱਕ ਹਫ਼ਤਾ ਹੀ ਹੋਇਆ, ਹਲੇ ਚੱਲੀ ਨਹੀਂ।
ਠੀਕ ਹੈ ਠੀਕ ਹੈ।
ਹਾਂ
ਤੇ ਇਹ ਮਤਲਬ ਕੀ ਰੇਟ 'ਚ ਦੇਣੀ ਆਪਾਂ?
ਇਹਦਾ ਰੇਟ ਇੱਕੋ ਹੀ ਹੈ ਜੀ ਬਸ, ਹਾਂ ਨਾ ਦੋ ਪਚਵੰਜਾ ਜੀ।
ਦੋ ਪਚਵੰਜਾ।
ਜੇ ਕਹਿੰਦੇ ਨਾ ਕਰਾ ਕੇ ਲੈਣੀ ਹੈ ਦੋ ਪਚਵੰਜਾ ਚ ਜੀ, ਜੇ ਅਸੀਂ ਐਨ ਓ ਸੀ ਨਾਲ ਲੈਣੀ ਹੈ ਦੋ ਤੀਹ ਚ ਜੀ।
ਅੱਛਾ ਦੋ ਤੀਹ 'ਚ।
ਹਾਂਜੀ
ਠੀਕ ਆ। ਲਓ ਵੀ ਆਹ ਦੇਖ ਲਓ, ਜਿਹੜੀ ਇਹ ਗੱਡੀ ਆਪਾਂ ਸਾਰੀ ਦਿਖਾ ਦਈਏ ਅੰਦਰੋਂ ਅੰਦਰੋਂ। ਆਹ ਰੇਟੇ 'ਚ ਗੱਡੀ ਆ ਗਈ ਮਿੱਤਰੋ, ਇਹ ਚੈੱਕ ਕਰ ਲਓ ਇੱਧਰ। ਉਹ ਤਾਂ ਸਾਫ਼ ਪਈ ਆ ਹਨਾ।
ਬਹੁਤ ਸਾਫ਼ ਹੈ ਜ਼ਿਆਦਾ ਜੀ, ਕਿਤੇ ਵੈਸੇ ਸਕ੍ਰੈਚ ਹੀ ਨਹੀਂ ਕੋਈ।
ਤੇ ਇੰਜਨ ਉਂਜਨ ਮਾੜਾ ਇੰਜਨ ਤੇ ਮਰਵਾਇਓ ਕਰ, ਖੋਲਿਓ।
ਇੰਜਣ ਆਪਾਂ ਸਟਾਰਟ ਵੀ ਕਰ ਦਿੰਦੇ ਜੀ ਕੋਈ।
ਹਾਂ ਕਰ ਦੋ ਕਰ ਦੋ। ਇਹ ਆ ਲੋ ਭਾਈ ਓਏ, ਰੇਟੇ 'ਚ ਗੱਡੀ ਸਟਾਰਟ ਵੀ ਕਰਤੀ।
ਲਓ ਜੀ ਇੰਜਣ ਦਿਖਾ ਦਿਓ।
ਠੀਕ ਹੈ। ਆਹ ਲਓ ਭਾਈ ਚੈੱਕ ਕਰ ਲਓ, ਜਿੰਨੀ ਕੁ ਹੋ ਸਕਦੀ ਆ ਆਪਾਂ ਦਿਖਾਤੀ।
ਐਮਰਾਨ ਦੀ ਬੈਟਰੀ ਹੈ ਜੀ ਨਵੀਂ ਜਮਾ।
ਠੀਕ ਹੈ।
ਹਾਂ ਕਿਸੇ ਪਾਸਿਓਂ ਕੋਈ ਬਣੀ ਨਹੀਂ, ਫੱਟੀ ਨਹੀਂ ਬਣੀ, ਕੋਈ ਗੋਲਾ ਨਹੀਂ ਬਣਿਆ, ਓਰੀਜਨਲ ਚੀਜ਼ ਆ ਸਾਰੀ ਜਿੰਨੀ ਹੈਗੀ ਹੈ, ਓਰੀਜਨਲ ਸਾਰੀ।
ਤੇ ਅੱਛਾ ਓਰੀਜਨਲ ਆ ਜਾਵਾਂ। ਠੀਕ ਆ, ਇੱਥੇ ਆਪਾਂ ਉੱਤੋਂ ਵੀ ਦਿਖਾ ਦਿੰਦੇ ਆ ਹਨਾ।
ਬਾਕੀ ਇਹਦੇ ਮੇਨ ਗੱਲ ਹੈ ਜੀ, ਕਿਤੇ ਅੱਜ ਤੱਕ ਉਹ ਨਹੀਂ ਹੈਗੀ, ਜਰ ਨਹੀਂ ਪਈ ਹੈਗੀ।
ਅੱਛਾ ਹਾਂ, ਆ ਤਾਂ ਆ ਤਾਂ ਜਿਹੜਾ ਟਾਪਾ ਤੇਰਾ ਓਰੀਜਨਲ ਲੱਗਦਾ ਹਨਾ।
ਹਾਂ ਨਾ ਸਾਰਾ ਕੁਝ ਹੀ ਓਰੀਜਨਲ ਹੈ ਜਮਾ ਏ ਟੂ ਜ਼ੈਡ।
ਅੱਛਾ ਠੀਕ ਹੈ। ਚਲੋ ਲਓ ਵੀ ਮਿੱਤਰੋ, ਆਹ ਜਿਹੜੀ ਗੱਡੀ ਹੈਗੀ ਹੈ ਨਾ, ਇੱਥੇ ਆ ਕੇ ਤਸੱਲੀ ਕਰ ਲਿਓ। ਪਸ਼ੂ ਹੋਣ ਤੇ ਭਲਾ ਗੱਡੀ ਹੋਵੇ, ਆਪਦੀ ਭਾਈ ਤਸੱਲੀ ਕਰਕੇ ਲਿਜਾ ਸਕਦੇ ਹੋ। ਫੌਜੀ ਸਾਹਿਬ ਠੀਕ ਹੈ ਜੀ, ਧੰਨਵਾਦ ਤੁਹਾਡਾ।
ਧੰਨਵਾਦ ਸਰ।